KAPIL SHARMA ਦੇ ਕੈਫੇ ਕੈਪਸ ਕੈਫੇ ਕੈਨੇਡਾ ਤੇ ਨੌਂ ਗੋਲੀਆਂ ਚੱਲਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਇੱਕ ਧਿਰ ਇਹ ਗੱਲ ਕਹੀ ਜਾਂਦੀ ਸੋਸ਼ਲ ਮੀਡੀਆ ਦੇ ਉੱਤੇ ਕਿ ਕਪਿਲ ਸ਼ਰਮਾ ਐਂਟੀ ਸਿੱਖ ਆ, ਤਾਂ ਕਰਕੇ ਉਹਦੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ। ਦੂਜੀ ਧਿਰ ਇਹ ਗੱਲ ਕਹਿੰਦੀ ਕਿ ਨਹੀਂ, ਫਿਰੌਤੀ ਵਾਲਾ ਮਾਮਲਾ ਹੋਣਾ, ਇਸ ਕਰਕੇ ਗੋਲੀਆਂ ਚੱਲੀਆਂ। ਤੀਜੀ ਧਿਰ ਇਹ ਗੱਲ ਕਹਿੰਦੀ ਕਿ ਨਹੀਂ, ਪੰਜਾਬ ਦੇ ਵਿੱਚ ਜਿਵੇਂ ਮਾਹੌਲ ਆ ਉਵੇਂ ਹੀ ਇਸ ਵੇਲੇ ਕੈਨੇਡਾ ਵਿੱਚ ਮਾਹੌਲ ਆ, ਇੱਥੇ ਵੀ ਗੋਲੀਆਂ ਚੱਲਦੀਆਂ, ਉੱਥੇ ਵੀ ਗੋਲੀਆਂ ਚੱਲਦੀਆਂ, ਇਸ ਕਰਕੇ ਕੈਨੇਡਾ ਵਾਤਾਵਰਨ ਦੇ ਪੱਖੋਂ ਸਾਫ਼ ਸੁਥਰਾ ਪੰਜਾਬ ਆ ਤੇ ਬਾਕੀ ਸਾਰੇ ਕੰਮਾਂ ਦੇ ਵਿੱਚ ਉਵੇਂ ਹੀ ਆ। ਵਿਚਾਰ ਸਭ ਦੇ ਆਪੋ ਆਪਣੇ ਆ। ਪਰ ਇਸੇ ਦਰਮਿਆਨ ਕਪਿਲ ਸ਼ਰਮਾ ਦੇ ਪਰਿਵਾਰਕ ਮੈਂਬਰਾਂ ਨੇ ਤੇ ਉਹਦੀ ਸਮੁੱਚੀ ਟੀਮ ਨੇ ਇਹ ਗੱਲ ਕਹੀ ਆ ਕਿ ਅਸੀਂ ਐਂਟੀ ਸਿੱਖ ਨਹੀਂ ਹਾਂ, ਅਸੀਂ ਗੁਰੂ ਰਾਮਦਾਸ ਜੀ ਦੀ ਪਵਿੱਤਰ ਨਗਰੀ ਦੇ ਵਿੱਚ ਰਹਿਣ ਵਾਲੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਯਕੀਨ ਰੱਖਣ ਵਾਲੇ ਹਾਂ, ਅਸੀਂ ਸਿੱਖਾਂ ਦਾ ਬਹੁਤ ਸਤਿਕਾਰ ਕਰਨ ਵਾਲੇ ਹਾਂ, ਅਸੀਂ ਸਤਿਕਾਰ ਕਰਦੇ ਸਾਂ ਹਾਂ ਤੇ ਰਹਾਂਗੇ। ਤੇ ਨਾਲ ਹੀ ਕੈਨੇਡੀਅਨ ਮੀਡੀਆ ਦੇ ਵਿੱਚ ਇੱਕ ਸ਼ੋਅ ਦੀ ਕਲਿੱਪ, ਕਪਿਲ ਸ਼ਰਮਾ ਸ਼ੋਅ ਦੀ ਇੱਕ ਕਲਿੱਪ ਆ ਜਿਹੜੀ ਉਹ ਵਾਇਰਲ ਕੀਤੀ ਗਈ ਆ, ਤਾਂ ਜੋ ਕਪਿਲ ਸ਼ਰਮਾ ਦੀ ਸੋਚ ਦੇ ਬਾਰੇ ਪਤਾ ਲੱਗੇ ਜੀ ਕਿ ਉਹ ਸਿੱਖਾਂ ਦੇ ਖਿਲਾਫ ਆ ਜਾਂ ਨਹੀਂ। ਉਹਦੇ ਵਿੱਚ ਜੇਕਰ ਮੈਂ ਗਲਤ ਨਾ ਹੋਵਾਂ ਤੇ ਮੈਂ ਹੂਬਹੂ ਨਾ ਬਿਆਨ ਕਰਾਂ ਤਾਂ ਸਾਰਾਂਸ਼ ਉਹਦਾ ਕੀ ਆ, ਇੱਕ ਸ਼ੋਅ ਦੇ ਵਿੱਚ ਕਪਿਲ ਇਹ ਗੱਲ ਕਹਿ ਰਿਹਾ, ਜਿਹੜੇ ਉੱਥੇ ਗੈਸਟ ਆਏ ਆ ਉਹਨਾਂ ਦੀ ਹਾਜ਼ਰੀ ਦੇ ਵਿੱਚ, ਕਿ ਵਿਦੇਸ਼ ਦੇ ਵਿੱਚ ਇੱਕ ਬੰਦੇ ਨੇ ਬ੍ਰੈਡ ਤੇ ਖਾਣ ਪੀਣ ਵਾਲੀਆਂ ਹੋਰ ਚੀਜ਼ਾਂ ਦੀ ਚੋਰੀ ਕਰ ਲਈ ਤੇ ਮਾਮਲਾ ਪਹੁੰਚ ਗਿਆ ਅਦਾਲਤ ਦੇ ਵਿੱਚ। ਜੱਜ ਨੇ ਪੁੱਛਿਆ ਕਿ ਤੂੰ ਚੋਰੀ ਕਿਉਂ ਕੀਤੀ? ਚੋਰ ਨੇ ਇਹ ਗੱਲ ਕਹੀ ਜੀ ਕਿ ਮੈਨੂੰ ਭੁੱਖ ਲੱਗੀ ਸੀ, ਮੈਂ ਤਾਂ ਕਰਕੇ ਫਲਾਣੇ ਗਰੋਸਰੀ ਸਟੋਰ ਦੇ ਵਿੱਚੋਂ, ਮੈਂ ਫਲਾਣੀ ਸ਼ਾਪ ਦੇ ਵਿੱਚੋਂ ਇਹ ਬ੍ਰੈਡ ਚੋਰੀ ਕੀਤੀਆਂ, ਬਿਸਕੁਟ ਚੋਰੀ ਕੀਤੇ ਆ। ਤੇ ਜੱਜ ਸਾਹਿਬ ਨੇ ਗੱਲ ਕਹੀ ਆ ਕਿ ਭਵਿੱਖ ਦੇ ਵਿੱਚ ਜੇਕਰ ਭੁੱਖ ਲੱਗੇ ਤੈਨੂੰ ਚੋਰੀ ਕਰਨ ਦੀ ਲੋੜ ਨਹੀਂ, ਆਲੇ ਦੁਆਲੇ ਕਿਤੇ ਨਾ ਕਿਤੇ ਦੇਖ ਲਈ ਗੁਰਦੁਆਰਾ ਸਾਹਿਬ ਹੋਊ, ਉਸ ਥਾਂ ਤੇ ਜਾ ਕੇ ਤੇ ਆਪਦੀ ਭੁੱਖ ਮਿਟਾ ਸਕਦੇ ਹੋ। ਤੇ ਲੰਗਰ ਪ੍ਰਥਾ ਗੁਰੂ ਸਾਹਿਬਾਨ ਨੇ ਕਿੰਨੀ ਵੱਡੀ ਸ਼ੁਰੂ ਕੀਤੀ, ਉਹਦੇ ਨਾਲ ਦੇਖੋ ਜੀ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਜੁੜੀਆਂ। ਇਹ ਗੱਲਾਂ ਸੁਣ ਕੇ ਤੇ ਸਾਰੇ ਉੱਥੇ ਤਾੜੀਆਂ ਵੀ ਮਾਰਦੇ ਆ। ਸ਼ੋਅ ਵਿਚਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਇਹ ਕਲਿੱਪ ਵਾਇਰਲ ਕੀਤੀ ਗਈ ਆ ਤਾਂ ਜੋ ਪਤਾ ਲੱਗੇ ਕਿ ਕਪਿਲ ਦੀ ਸੋਚ ਸਿੱਖਾਂ ਦੇ ਪ੍ਰਤੀ ਕੀ ਆ। ਇਹ ਗੱਲ ਸੱਚੀ ਹੈ ਕਿ ਕਪਿਲ ਸ਼ਰਮਾ ਦੇ ਵੱਲੋਂ ਕਈ ਵਾਰ ਕਈ ਗੱਲਾਂ ਚੂੰਡੀ ਦੇ ਰੂਪ ਦੇ ਵਿੱਚ ਵੀ ਕੀਤੀਆਂ ਗਈਆਂ ਤੇ ਕੁਝ ਨਾ ਕੁਝ ਗੱਲਾਂ ਉਹਦੀਆਂ ਕਿਸੇ ਨੂੰ ਬੁਰੀਆਂ ਵੀ ਲੱਗ ਸਕਦੀਆਂ, ਜਦੋਂ ਬੰਦਾ ਇੰਨੇ ਲੰਮੇ ਸਮੇਂ ਤੋਂ ਕੰਮ ਕਰਦਾ ਤੇ ਸ਼ਾਇਦ ਮੂੰਹ ਦੇ ਵਿੱਚੋਂ ਕਦੇ ਕੋਈ ਗਲਤ ਗੱਲ ਵੀ ਨਿਕਲੀ ਹੋਵੇ, ਇਸ ਗੱਲ ਨੂੰ ਮੈਂ ਮੰਨਦਾ। ਪਰ ਜੇਕਰ ਉਹ ਗੱਲ ਬਹੁਤ ਵੱਡੀ ਆ, ਜਿਵੇਂ ਕਿ ਹੁਣ ਗੱਲ ਕਹੀ ਗਈ ਵੀ ਨਿਹੰਗ ਸਿੰਘਾਂ ਦੇ ਬਾਰੇ ਉਹਨੇ ਟਿੱਪਣੀ ਕੀਤੀ, ਨਿਹੰਗ ਸਿੰਘਾਂ ਦੇ ਸਨਮਾਨ ਨੂੰ ਸੱਟ ਮਾਰੀ ਇੱਕ ਸ਼ੋਅ ਦੇ ਵਿੱਚ, ਉਹ ਵੀ ਕਲਿੱਪ ਵਾਇਰਲ ਹੋਣੀ ਚਾਹੀਦੀ ਆ, ਪਤਾ ਲੱਗੇ ਜੀ ਕਿ ਆਹ ਹੈ ਉਹ ਕਲਿੱਪ। ਉਹ ਕਲਿੱਪ ਹਾਲੇ ਤੱਕ ਸਾਹਮਣੇ ਨਹੀਂ ਆਈ। ਮੇਰੀ ਭੈਣਾਂ ਵੀਰਾਂ ਨੂੰ ਜਿਹੜੇ ਇਹ ਵੀਡੀਓ ਦੇਖ ਰਹੇ ਉਹਨਾਂ ਨੂੰ ਵੀ ਬੇਨਤੀ ਆ ਕਿ ਮੇਰੇ ਗਿਆਨ 'ਚ ਵੀ ਵਾਧਾ ਹੋ ਜੇ, ਜੇਕਰ ਤੁਹਾਡੇ ਕੋਲੇ ਉਹ ਕਲਿੱਪ ਹੈ ਤਾਂ ਮੈਂ ਵੀ ਦੇਖ ਲਾਂ ਵੀ ਭਾਈ ਆਹ ਕਲਿੱਪ ਦੇ ਕਰਕੇ ਗੋਲੀਆਂ ਚੱਲ ਗਈਆਂ, ਇਹ ਨੌ ਗੋਲੀਆਂ ਚੱਲਣ ਦੀ ਵਜ੍ਹਾ ਇਹ ਆ। ਤੇ ਬਾਕੀ ਜਿਹੜੀ ਆ ਉਹ ਸਰੀ ਦੀ ਪੁਲਿਸ, ਉੱਥੋਂ ਦੀਆਂ ਫੋਰੈਂਸਿਕ ਟੀਮਾਂ ਆਪਣੀ ਪੜਤਾਲ ਕਰ ਰਹੀਆਂ।
ਤੇ ਅਗਲੀ ਗੱਲ ਇਹ ਆ ਕਿ ਓਸ਼ੀਵਾਰਾ ਮੁੰਬਈ ਦੇ ਵਿੱਚ ਇਸ ਖੇਤਰ ਦੇ ਵਿੱਚ KAPIL SHARMA ਦਾ ਘਰ ਆ। ਲੰਘੇ ਕੱਲ ਪੁਲਿਸ ਦੀਆਂ ਟੀਮਾਂ ਉਹਦੇ ਘਰ ਦੇ ਵਿੱਚ ਗਈਆਂ, ਉੱਥੇ ਸਾਰਾ ਕੁਝ ਛਾਣਬੀਣ ਕਰਕੇ ਆਈਆਂ ਤੇ ਹਾਲਾਂਕਿ ਸਿਕਿਉਰਿਟੀ ਕਿੰਨੀ ਆ ਉਹਦੇ ਕੋਲੇ, ਕਿਹੜੇ-ਕਿਹੜੇ ਗਾਰਡ ਆ, ਇਹਦੇ ਬਾਰੇ ਜਾਣਕਾਰੀ ਲਈ ਗਈ ਹੈ ਵੀ ਕਿਤੇ ਭਾਰਤ ਦੇ ਵਿੱਚ ਸ਼ੂਟਿੰਗ ਦੇ ਮੌਕੇ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਹੋਰ ਉਹਨੂੰ ਸੁਰੱਖਿਆ ਨੂੰ ਖਤਰਾ ਨਾ ਪੈਦਾ ਹੋਵੇ। ਤੇ ਇਹ ਵੀ ਪਤਾ ਲੱਗਾ ਵੀ KAPIL SHARMA ਨੇ ਜਿੱਥੇ ਸ਼ੂਟਿੰਗ ਕਰਨੀ ਹੋਊਗੀ ਉਸ ਥਾਂ ਦੇ ਉੱਤੇ ਪੈਟਰੋਲਿੰਗ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜਾਂ ਕਰ ਦਿੱਤਾ ਜਾਊਗਾ। ਇਹ ਹੋ ਗਈ ਚਲੋ ਹੁਣ ਤੱਕ ਦੀ ਅਫੀਸ਼ੀਅਲ ਜਾਣਕਾਰੀ। ਪਰ ਇੱਕ ਹੋਰ ਜਾਣਕਾਰੀ ਆ, ਕੈਪਸ ਕੈਫੇ ਕੈਨੇਡਾ ਦੇ ਵੱਲੋਂ ਅਫੀਸ਼ੀਅਲ ਤੌਰ ਦੇ ਉੱਤੇ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਹੈ। ਉਹਨਾਂ ਨੇ ਗੋਲੀਆਂ ਚੱਲਣ ਤੋਂ ਬਾਅਦ ਇਹ ਪਹਿਲੀ ਜਾਣਕਾਰੀ ਦਿੱਤੀ ਹੈ ਤੇ ਇਹਨੂੰ ਗੌਰ ਨਾਲ ਸੁਣਿਓ ਵੀ ਉਹਨਾਂ ਨੇ ਲਿਖਿਆ ਕੀ ਆ। ਅੰਗਰੇਜ਼ੀ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਤਰਜਮਾ ਕਰਕੇ ਦੱਸ ਦਿੰਦਾ। ਇਹਦੇ ਵਿੱਚ ਲਿਖਿਆ ਹੋਇਆ ਬਿਆਨ ਦੇ ਵਿੱਚ ਕਿ ਅਸੀਂ ਕੈਪਸ ਕੈਫੇ ਖੋਲ੍ਹਿਆ ਸੀ ਤਾਂ ਜੋ ਸਵਾਦਿਸ਼ਟ ਕੌਫੀ ਤੇ ਦੋਸਤਾਨਾ ਗੱਲਬਾਤ ਦੇ ਜ਼ਰੀਏ ਗਰਮਜੋਸ਼ੀ, ਕਮਿਊਨਿਟੀ ਤੇ ਖੁਸ਼ੀ ਲਿਆਂਦੀ ਜਾ ਸਕੇ। ਇਸ ਸੁਪਨੇ ਦੇ ਵਿੱਚ ਹਿੰਸਾ ਦਾ ਦਖਲ ਹੋਣਾ ਦਿਲ ਤੋੜਨ ਵਾਲਾ ਹੈ। ਅਸੀਂ ਇਸ ਤੋਂ ਬਾਅਦ ਸਦਮੇ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅਸੀਂ ਹਾਰ ਨਹੀਂ ਮੰਨਾਂਗੇ। ਹੁਣ ਉਸ ਤੋਂ ਅਗਲੀ ਗੱਲ ਕੀ ਹੈ ਜੀ ਬਿਆਨ ਦੇ ਵਿੱਚ ਲਿਖੀ, ਤੁਹਾਡੀ ਸਪੋਰਟ ਦੇ ਲਈ ਯਾਨੀ ਕਿ ਸਹਿਯੋਗ ਦੇ ਲਈ ਧੰਨਵਾਦ। ਤੁਸੀਂ ਚੰਗੇ ਸ਼ਬਦ, ਦੁਆਵਾਂ ਤੇ ਡਾਇਰੈਕਟ ਮੈਸੇਜ ਦੇ ਵਿੱਚ ਭੇਜੀਆਂ ਗਈਆਂ ਯਾਦਾਂ ਸਾਡੇ ਲਈ ਬਹੁਤ ਮਾਇਨੇ ਰੱਖਦੀਆਂ। ਇਹ ਕੈਫੇ ਤੁਹਾਡੇ ਭਰੋਸੇ ਦੇ ਨਾਲ ਹੀ ਬਣਿਆ, ਜੋ ਅਸੀਂ ਸਭ ਮਿਲ ਕੇ ਬਣਾ ਰਹੇ ਹਾਂ। ਚਲੋ ਹਿੰਸਾ ਦੇ ਖਿਲਾਫ ਇਕਜੁੱਟ ਰਹੀਏ ਤੇ ਇਹ ਯਕੀਨੀ ਬਣਾਈਏ ਕਿ ਕੈਪਸ ਕੈਫੇ ਹਮੇਸ਼ਾ ਗਰਮਜੋਸ਼ੀ ਤੇ ਕਮਿਊਨਿਟੀ ਦਾ ਸਥਾਨ ਬਣਿਆ ਰਹੇ। ਹੁਣ ਇਹ ਵੀ ਪਤਾ ਲੱਗਾ ਜੀ ਕਿ ਜਿਹੜੀ ਇਸ ਵੇਲੇ ਫਿਲਮ ਵਰਕਰ ਐਸੋਸੀਏਸ਼ਨ ਆ, ਜਿਹਨੂੰ ਅਸੀਂ ਇਹ ਗੱਲ ਕਹਿੰਦੇ ਆ A I C W A, ਇਹਨੂੰ ਕਹਿੰਦੇ ਜੀ All India Cine Workers Association, ਜਿਹਨੇ ਆ ਦਲਜੀਤ ਦੀ ਫਿਲਮ ਦੇ ਬਾਰੇ ਵੀ ਪੰਗਾ ਜਿਹਾ ਪਾਇਆ ਸੀ ਕਿ ਬਾਈਕਾਟ ਕਰਾਂਗੇ, ਰਿਲੀਜ਼ ਨਹੀਂ ਹੋਣ ਦੇਣੀ। ਉਹਨੇ ਵੀ ਇਹ ਗੱਲ ਕਹੀ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਭਾਰਤੀ ਕਲਾਕਾਰਾਂ ਦੇ ਕਿੱਤਿਆਂ ਦੇ ਉੱਤੇ ਜਾਂ ਉਹਨਾਂ ਦੀ ਸ਼ਖਸੀਅਤ ਨੂੰ ਇਸ ਤਰੀਕੇ ਦਾ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਨੇ ਜਿਹੜੀਆਂ, ਉਹਨਾਂ ਦੇ ਉੱਤੇ ਭਾਰਤ ਦੀ ਸਰਕਾਰ ਨੂੰ ਕੂਟਨੀਤਿਕ ਚਰਚਾ ਕਰਨੀ ਚਾਹੀਦੀ ਆ ਕੈਨੇਡਾ ਦੀ ਸਰਕਾਰ ਦੇ ਨਾਲ। ਤੇ ਇਹ ਬਹੁਤ ਕੁਝ ਗਲਤ ਕੀਤਾ ਜਾ ਰਿਹਾ ਜਿਹੜਾ ਕੁਝ ਹੁਣ ਗੋਲੀਆਂ ਦੇ ਰੂਪ ਦੇ ਵਿੱਚ ਸਾਹਮਣੇ ਆਇਆ। ਕੀ KAPIL SHARMA ਦੇ ਵੱਲੋਂ ਸਾਹਮਣੇ ਆ ਕੇ ਕਿਸੇ ਇੰਟਰਵਿਊ ਦੇ ਵਿੱਚ ਜਾਂ ਕੋਈ ਬਾਈਟ ਦੇ ਰੂਪ ਦੇ ਵਿੱਚ ਜਾਣਕਾਰੀ ਦਿੱਤੀ ਜਾਊਗੀ ਕਿ ਬੀਤੇ ਦੇ ਵਿੱਚ ਮੈਂ ਇਹੋ ਜਿਹੀ ਗੱਲ ਨਹੀਂ ਕੀਤੀ, ਜਾਂ ਇਹਦੇ ਵਿੱਚੋਂ ਖੁੱਲ੍ਹ ਕੇ ਗੱਲ ਸਾਹਮਣੇ ਆਊਗੀ ਕਿ ਭਾਈ ਉਹ ਕਿਹੜੇ ਕਾਰਨ ਨੇ, ਕਿਹੜੀ ਕਲਿੱਪ ਦੇ ਕਰਕੇ, ਕਿਹੜੇ ਪ੍ਰੋਗਰਾਮ ਦੇ ਕਰਕੇ, ਕਿਹੜੀ ਟਿੱਪਣੀ ਦੇ ਕਰਕੇ ਕੁਝ ਹੋਇਆ, ਤੇ ਜਾਂ ਵਿਚਲੀ ਕਹਾਣੀ ਕੁਝ ਹੋਰ ਹੈ। ਇਹ ਹੁਣ ਸਮੇਂ ਦੇ ਉੱਤੇ ਨਿਰਭਰ ਕਰਨ ਦੀ ਗੱਲ ਆ। ਪਰ ਇਹ ਜਿਹੜਾ ਸਾਰਾ ਕੁਝ ਵਾਪਰਿਆ ਕੈਨੇਡਾ ਦੇ ਸ਼ਹਿਰ ਸਰੀ ਦੇ ਵਿੱਚ, ਕਿਉਂਕਿ ਹੁਣ ਤਾਂ ਉਹ ਵੀ ਮੋਗੇ ਵਰਗਾ ਹੀ ਲੱਗਦਾ, ਹੁਣ ਤਾਂ ਉਹ ਵੀ ਬਰਨਾਲੇ ਵਰਗਾ ਹੀ ਲੱਗਦਾ, ਹੁਣ ਤਾਂ ਉਹ ਤਰਨਤਾਰਨ ਵਰਗਾ, ਫਰੀਦਕੋਟ ਵਰਗਾ, ਮੁਕਤਸਰ ਸਾਹਿਬ ਵਰਗਾ, ਧਨੌਲੇ ਵਰਗਾ ਹੀ ਲੱਗਦਾ, ਕਿਉਂਕਿ ਹੁਣ ਸਰੀ ਦੇ ਵਿੱਚ, ਟੋਰਾਂਟੋ ਦੇ ਵਿੱਚ, ਕੈਲਗਰੀ ਦੇ ਵਿੱਚ, ਐਡਮਿੰਟਨ ਦੇ ਵਿੱਚ ਪੰਜਾਬੀ ਹੀ ਇੰਨੇ ਜ਼ਿਆਦਾ, ਵਿਨੀਪੈਗ ਦੇ ਵਿੱਚ ਇੰਨੇ ਜ਼ਿਆਦਾ ਵੀ ਹੁਣ ਤਾਂ ਉੱਥੋਂ ਤੇ ਇੱਥੋਂ ਦੇ ਵਿੱਚ ਫਰਕ ਕੋਈ ਨਹੀਂ ਲੱਗਦਾ। ਪਰ ਜੇ ਫਰਕ ਨਹੀਂ ਲੱਗਦਾ ਤੇ ਇੱਥੋਂ ਵਾਲਾ ਕੁਝ ਉੱਥੇ ਆ ਤੇ ਉੱਥੋਂ ਵਾਲਾ ਕੁਝ ਇੱਥੇ ਆ, ਫਿਰ ਉਹ ਵੀ ਸਾਰੀਆਂ ਗੱਲਾਂ ਬਰਾਬਰ ਹੀ ਆ। ਕੱਲ ਇੱਕ ਬੰਦੇ ਨੇ ਬੜੀ ਜ਼ਬਰਦਸਤ ਟਿੱਪਣੀ ਕੀਤੀ, ਉਹਦੇ ਵੱਲ ਗੌਰ ਕਰਿਓ।
ਉਹ ਕਹਿੰਦਾ ਵੀ ਕੈਨੇਡਾ ਇਸ ਵੇਲੇ ਸਾਫ਼ ਸੁਥਰਾ, ਵਾਤਾਵਰਨ ਦੇ ਪੱਖੋਂ ਸਾਫ਼ ਸੁਥਰਾ, ਸਫਾਈ ਦੇ ਪੱਖ ਤੋਂ ਅੱਵਲ ਪੰਜਾਬ ਹੀ ਹੈ। ਯਾਨੀ ਕਿ ਬਾਕੀ ਸਾਰਾ ਕੁਝ ਪੰਜਾਬ ਵਰਗਾ ਹੀ ਆ, ਪਰ ਸਫਾਈ ਪੰਜਾਬ ਤੋਂ ਵੱਧ। ਉਹਦੇ ਕਹਿਣ ਦਾ ਭਾਵ ਇਹ ਆ, ਸਫਾਈ 'ਚ ਅੱਵਲ ਆ, ਬਾਕੀ ਸਾਰਾ ਕੁਝ ਪੰਜਾਬ ਵਾਲਾ ਹੀ ਆ। ਤੇ ਮੈਨੂੰ ਇਹ ਗੱਲ ਗਲਤ ਲੱਗਦੀ ਵੀ ਨਹੀਂ ਹੁਣ। ਫਿਰ ਇੱਕ ਨੇ ਇਹ ਗੱਲ ਕਹੀ, ਉਹ ਕਹਿੰਦੀ ਜੀ ਦੁਬਈ ਚੰਗਾ। ਦੁਬਈ ਨੂੰ ਕਿਸੇ ਵੇਲੇ ਅਸੀਂ ਊਠਾਂ ਦੀ, ਰੇਤ ਦੀ ਤੇ ਤੇਲ ਦੀ ਰਾਜਧਾਨੀ ਕਹਿੰਦੇ ਸੀ। ਅੱਜ ਉੱਥੋਂ ਦੀਆਂ ਸਰਕਾਰਾਂ ਨੇ, ਉੱਥੋਂ ਦੇ ਸ਼ੇਖਾਂ ਨੇ, ਉੱਥੋਂ ਦੇ ਸਿਸਟਮ ਨੇ ਇਹ ਪ੍ਰਬੰਧ ਕਰ ਲਿਆ ਵੀ ਬੰਦਾ ਇਹ ਗੱਲ ਕਹਿੰਦਾ ਵੀ ਜੇਕਰ ਸੁਰੱਖਿਅਤ ਜ਼ਿੰਦਗੀ ਜਿਉਣੀ ਮੈਂ ਉੱਥੇ ਚੱਲਿਆ। ਚਿੜੀ ਦੇ ਪਹੁੰਚੇ ਵਰਗੇ ਸੂਬੇ, ਚਿੜੀ ਦੇ ਪਹੁੰਚੇ ਵਰਗੇ ਦੇਸ਼ ਨੇ, ਸੂਬਾ ਮੈਂ ਤਾਂ ਕਹਿੰਦਾ ਦੁਬਈ ਦੀ ਗੱਲ ਕਰਦੇ ਆ, ਦੇਸ਼ U A E, United Arab Emirates, ਉਹਨਾਂ ਨੇ ਇਹ ਪ੍ਰਬੰਧ ਕਰ ਲਿਆ ਵੀ ਭਾਈ ਉੱਥੇ ਖਤਰਾ ਜ਼ਿੰਦਗੀ ਨੂੰ ਪੈਦਾ ਨਹੀਂ ਹੁੰਦਾਗਾ ਤੇ ਇਸ ਕਰਕੇ ਭਾਈ ਲੋਕ ਉੱਥੇ ਜਾਂਦੇ ਆ, ਰਹਿੰਦੇ ਆ। ਹੁਣ ਤਾਂ ਉੱਥੋਂ ਦੀ ਸਰਕਾਰ ਨੇ ਕਹਿਤਾ ਵੀ ਤੇਈ ਲੱਖ ਤੇ ਕੁਝ ਹਜ਼ਾਰ ਰੁਪਇਆ ਨਿਵੇਸ਼ ਕਰੋ, ਤੁਸੀਂ ਗੋਲਡਨ ਵੀਜ਼ਾ ਲੈ ਲਓ। ਲੋਕਾਂ ਨੇ ਉੱਥੇ ਰਹਿਣ ਲੱਗ ਜਾਣਾ। ਜਿਨ੍ਹਾਂ ਕੋਲੇ ਚਾਰ ਪੈਸੇ ਆ, ਲੋਕ ਕਹਿਣਗੇ ਹੋਰ ਗੱਲਾਂ ਛੱਡੋ, ਜ਼ਿੰਦਗੀ ਤਾਂ ਜਿਉਣੀ ਆ ਨਾ। ਭਾਰਤ ਦੇ ਬਹੁਤ ਵੱਡੇ ਵੱਡੇ ਕਲਾਕਾਰਾਂ ਨੇ ਉੱਥੇ ਆਪਦੇ ਘਰ ਲੈ ਲਏ ਆ। ਬੰਦਾ ਉੱਥੋਂ ਸ਼ੋਅ ਕਰਦਾ ਤੇ ਨਾਲ ਦੀ ਨਾਲ ਢਾਈ ਤਿੰਨ ਚਾਰ ਘੰਟੇ ਦੇ ਵਿੱਚ ਉੱਡ ਕੇ ਫੇਰ ਚਲਾ ਜਾਂਦਾ। ਜ਼ਿੰਦਗੀ ਜਿਉਣ ਦੀ ਇੱਛਾ ਲੋਕ ਇਵੇਂ ਵੀ ਪਾਲਦੇ ਆ। ਭਵਿੱਖ ਦੇ ਵਿੱਚ ਕਿਤੇ ਵੀ ਕਿਸੇ ਨਾਲ ਕੋਈ ਜ਼ਿਆਦਤੀ ਨਾ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਆ। ਪਰ ਵੀ ਨਹੀਂ ਆ ਵੀ ਭਾਈ ਇਸ ਮਾਮਲੇ ਦੇ ਵਿੱਚ, KAPIL SHARMA ਮਾਮਲੇ ਦੇ ਵਿੱਚ ਕਿਹੜਾ ਨਵਾਂ ਮੋੜ ਆਉਂਦਾ ਤੇ KAPIL SHARMA ਦੇ ਇਸ ਮਾਮਲੇ ਵਿੱਚ ਆਏ ਹੋਏ ਨਵੇਂ ਮੋੜ ਕਿਹਨੂੰ ਕਿਹਨੂੰ ਕਿਵੇਂ ਕਿਵੇਂ ਪ੍ਰਭਾਵਿਤ ਕਰਦੇ ਆ। ਅਗਲੀ ਗੱਲ ਇੱਕ ਹੋਰ ਸਾਂਝੀ ਕਰਨੀ ਬਣਦੀ ਆ। ਲੰਘੇ ਕੱਲ ਹਰਿਆਣੇ ਦੇ ਗੁਰੂਗ੍ਰਾਮ ਦੀ ਇੱਕ ਕੁੜੀ ਆ ਰਾਧਿਕਾ ਯਾਦਵ, ਉਹਦੇ ਬਾਪ ਨੇ ਦੀਪਕ ਯਾਦਵ ਨੇ ਉਹਦੇ ਗੋਲੀਆਂ ਮਾਰ ਕੇ ਕਤਲ ਕਰਤਾ। ਪਿਓ ਨੇ ਧੀ ਮਾਰੀ, ਦੁੱਖ ਹੋਣਾ ਕੁਦਰਤੀ ਸੀ, ਪਰ ਧੀ ਕੌਣ ਸੀ ਤੇ ਪਿਓ ਕੌਣ ਸੀ? ਹੁਣ ਗੱਲ ਇਹ ਆ, ਧੀ ਹੈ ਜੀ ਅੰਤਰਰਾਸ਼ਟਰੀ ਟੈਨਿਸ ਖਿਡਾਰਨ, ਜਿਹਨੇ ਨੈਸ਼ਨਲ ਤੇ ਇੰਟਰਨੈਸ਼ਨਲ ਦੇ ਵਿੱਚ ਟੈਨਿਸ ਮੁਕਾਬਲਿਆਂ ਦੇ ਵਿੱਚ ਬੜੇ ਮੁਕਾਬਲੇ ਜਿੱਤੇ ਆ, ਉਹਨੇ ਕਈ ਪੁਰਸਕਾਰ ਜਿੱਤੇ ਆ। ਉਹ ਜੂਨੀਅਰ ਟੈਨਿਸ ਖਿਡਾਰਨ ਦੇ ਤੌਰ ਦੇ ਉੱਤੇ ਬਹੁਤ ਜ਼ਬਰਦਸਤ ਖੇਡਦੀ ਆ। ਤੇ ਪਹਿਲੀ ਖਬਰ ਇਹ ਆਈ ਵੀ ਇਹ ਕੁੜੀ ਰੀਲਾਂ ਦੀ ਸ਼ੌਕੀਨ ਸੀ ਤੇ ਬਾਪ ਇਸ ਗੱਲ ਤੇ ਨਾਰਾਜ਼ ਸੀ, ਘਰ ਦੇ ਵਿੱਚ ਲੜਾਈ ਰਹਿੰਦੀ ਸੀ, ਤਾਂ ਕਰਕੇ ਪਿਓ ਨੇ ਗੋਲੀ ਮਾਰੀ ਆ। ਮੈਨੂੰ ਇਉਂ ਲੱਗਾ ਵੀ ਨਹੀਂ, ਇਉਂ ਨਹੀਂ ਹੋ ਸਕਦਾ ਵੀ ਜੇ ਧੀ ਰੀਲਾਂ ਬਣਾਉਂਦੀ ਆ, ਜਾਂ ਤਾਂ ਹੋਵੇ ਵੀ ਧੀ ਕਹਿ ਲਈਏ ਨਗਨ ਅਵਸਥਾ ਦੇ ਵਿੱਚ ਰੀਲਾਂ ਬਣਾਉਂਦੀ ਆ, ਧੀ ਕੋਈ ਅਪਸ਼ਬਦਾਂ ਵਾਲੀ ਗੱਲ ਕਰਦੀ ਆ, ਫਿਰ ਤਾਂ ਆਪਾਂ ਮੰਨੀਏ। ਮੈਨੂੰ ਲੱਗਾ ਸੀ ਵੀ ਇਵੇਂ ਨਹੀਂ ਹੋਣਾ, ਕਾਰਨ ਇਹਦੇ ਪਿੱਛੇ ਕੋਈ ਹੋਰ ਹੋਊਗਾ। ਫਿਰ ਉਸ ਤੋਂ ਬਾਅਦ ਪੁਲਿਸ ਨੇ ਬਿਆਨ ਜਾਰੀ ਕੀਤਾ, ਕਿਉਂਕਿ ਪੁਲਿਸ ਨੇ ਜਦੋਂ ਉਹਨੂੰ ਫੜ ਲਿਆ, ਰਿਮਾਂਡ ਦੇ ਉੱਤੇ ਲੈ ਲਿਆ, ਤੇ ਫਿਰ ਦੀਪਕ ਯਾਦਵ ਨੇ, ਯਾਨੀ ਕਿ ਇਸ ਕੁੜੀ ਦੇ ਬਾਪ ਨੇ ਜਿਹੜੀ ਗੱਲ ਕਹੀ ਆ, ਆਪਾਂ ਨੂੰ ਉਹਦੇ ਉੱਤੇ ਯਕੀਨ ਕਰ ਲੈਣਾ ਚਾਹੀਦਾ। ਹੋ ਸਕਦਾ ਰੀਲਾਂ ਵਾਲੀ ਗੱਲ ਵੀ ਸਹੀ ਹੋਵੇ, ਪਰ ਆਪਾਂ ਤਾਂ ਬਾਪ ਦੀ ਤੇ ਪੁਲਿਸ ਦੀ ਗੱਲ ਮੰਨਾਂਗੇ ਨਾ, ਬਾਕੀ ਤਾਂ ਆਪਣੇ ਅੰਦਾਜ਼ੇ ਆ। ਬਾਪ ਨੇ ਇਹ ਗੱਲ ਕਹੀ ਆ ਕਿ ਮੇਰੀ ਕੁੜੀ ਦੇ ਕੁਝ ਮਹੀਨੇ ਪਹਿਲਾਂ ਮੋਢੇ ਤੇ ਸੱਟ ਲੱਗ ਗਈ ਸੀ ਖੇਡਦੀ ਦੇ, ਉਸ ਤੋਂ ਬਾਅਦ ਸੱਟ ਠੀਕ ਵੀ ਹੋ ਗਈ, ਪਰ ਉਹਦੀ ਖੇਡਣ ਦੇ ਵਿੱਚ ਰੁਚੀ ਘਟ ਗਈ। ਸਵਾ ਕਰੋੜ ਰੁਪਈਆ ਲਾ ਕੇ ਅਸੀਂ ਟੈਨਿਸ ਅਕੈਡਮੀ ਖੋਲੀ।
ਅਕੈਡਮੀ ਸੋਹਣੀ ਚੱਲਣ ਨਿਕਲੀ ਤੇ ਪੈਸੇ ਵੀ ਬਣਨ ਲੱਗ ਪਏ। ਜਦੋਂ ਮੈਂ ਦੁੱਧ ਲੈਣ ਜਾਂਦਾ ਸੀ ਲੋਕਾਂ ਦੇ ਕੋਲੋਂ, ਜਾਂ ਕਹਿ ਦਈਏ ਵੀ ਕਿਸੇ ਡੇਅਰੀ ਤੇ ਜਾਂਦਾ ਹੋਣਾ ਜਾਂ ਕਿਸੇ ਹੋਰ ਕਿਸੇ ਦੇ ਘਰ 'ਚ ਦੁੱਧ ਲੈਣ ਜਾਂਦੇ ਹੋਣੇ ਆ, ਤੇ ਲੋਕਾਂ ਨੇ ਮੈਨੂੰ ਛੇੜਨਾ ਵੀ ਤੂੰ ਤਾਂ ਧੀ ਦੀ ਕਮਾਈ ਖਾਨਾ ਆ ਗਿਆ, ਧੀ ਦੀ ਕਮਾਈ ਖਾਣ ਵਾਲਿਆ, ਉਹ ਜਾਂਦਾ ਧੀ ਦੀ ਕਮਾਈ ਖਾਣ ਵਾਲਾ। ਮੈਂ ਆਪਦੀ ਧੀ ਨੂੰ ਜਾ ਕੇ ਗੱਲ ਕਹੀ ਕਿ ਆਪਾਂ ਅਕੈਡਮੀ ਬੰਦ ਕਰ ਦੇਣੀ ਹੈ, ਰੋਟੀ ਪਾਣੀ ਚੱਲੀ ਜਾਂਦਾ, ਆਪਾਂ ਕੀ ਲੈਣਾ, ਬੇਇੱਜ਼ਤੀ ਨਹੀਂ ਕਰਾਉਣੀ। ਧੀ ਲੜ ਪਈ, ਕਹਿੰਦੀ ਨਾ ਮੈਂ ਤਾਂ ਅਕੈਡਮੀ ਚਲਾਉਣੀ ਚਲਾਉਣੀ ਹੈ, ਮੈਂ ਕਿਉਂ ਹਟਾਂ ਪਿੱਛੇ, ਲੋਕ ਕਹਿੰਦੇ ਤਾਂ ਕਹੀ ਜਾਣ। ਉਹ ਕਹਿੰਦਾ ਜੀ ਘਰ ਦੇ ਵਿੱਚ ਕਈ ਦਿਨਾਂ ਤੋਂ ਆਹ ਸਮੱਸਿਆ ਚੱਲਦੀ ਸੀ, ਹੁਣ ਵੀ ਆਹੀ ਗੱਲ ਹੋਈ, ਮੈਂ ਰੋਕਿਆ ਸੀ, ਕੁੜੀ ਅਕੈਡਮੀ 'ਚ ਚਲੀ ਗਈ, ਮੈਨੂੰ ਗੁੱਸਾ ਆ ਗਿਆ, ਮੈਂ ਰਸੋਈ ਦੇ ਵਿੱਚ ਖੜੀ ਦੇ ਪਿਛਲੇ ਪਾਸੇ ਗੋਲੀਆਂ ਮਾਰਤੀਆਂ, ਕੁੜੀ ਮਰ ਗਈ। ਇਹ ਬੰਦਾ ਭੱਜਿਆ ਨਹੀਂ ਉੱਥੋਂ, ਬਾਅਦ ਦੇ ਵਿੱਚ ਪੁਲਿਸ ਆਈ ਆ, ਫੜ ਕੇ ਲੈ ਗਈ ਆ, ਇਹਨੇ ਆਪਣਾ ਕਸੂਰ ਮੰਨ ਲਿਆ। ਭਾਵੇਂ ਕਿ ਰੀਲਾਂ ਬਣਾਉਣ ਦੇ ਕਰਕੇ ਧੀ ਮਾਰੀ ਹੋਵੇ ਤੇ ਭਾਵੇਂ ਅਕੈਡਮੀ ਉਹ ਕਹਿੰਦੀ ਮੈਂ ਬੰਦ ਨਹੀਂ ਕਰਨੀ ਤਾਂ ਕਰਕੇ ਮਾਰੀ ਹੋਵੇ, ਪਰ ਪਿਓ ਦੇ ਵੱਲੋਂ ਧੀ ਨੂੰ ਜਾਂ ਔਲਾਦ ਨੂੰ ਮਾਰਨਾ ਇਹ ਸੱਚੇ ਮੁੱਚੀ ਲੂੰ ਖੰਡੇ ਖੜੇ ਕਰਨ ਵਾਲੀ ਗੱਲ ਆ। ਅੱਜ ਸਾਡੇ ਸਮਾਜ ਦੇ ਵਿੱਚ ਪਿਓ ਪੁੱਤ ਨੂੰ ਮਾਰੀ ਜਾਂਦਾ, ਪਿਓ ਧੀ ਨੂੰ ਮਾਰੀ ਜਾਂਦਾ, ਪ੍ਰੇਮੀ ਹੈ ਜਿਹੜੀ ਪ੍ਰੇਮਿਕਾ ਨੂੰ ਮਾਰੀ ਜਾਂਦਾ, ਕੋਈ ਔਰਤ ਪ੍ਰੇਮੀ ਨਾਲ ਮਿਲ ਕੇ ਘਰ ਵਾਲੇ ਨੂੰ ਮਾਰੀ ਜਾਂਦੀ ਆ, ਕੋਈ ਘਰ ਵਾਲਾ ਪ੍ਰੇਮਿਕਾ ਨਾਲ ਮਿਲ ਕੇ ਵਹੁਟੀ ਨੂੰ ਮਾਰੀ ਜਾਂਦਾ, ਚੱਲੀ ਕੀ ਕੀ ਜਾਂਦਾ। ਇੱਕ ਅੰਤਰਰਾਸ਼ਟਰੀ ਪੱਧਰ ਦੀ ਖਿਡਾਰਨ ਦਾ ਕਤਲ ਬਾਪ ਦੇ ਕੋਲੋਂ ਕੀਤਾ ਗਿਆ, ਕਰਵਾਇਆ ਗਿਆ। ਜੇ ਤਾਂ ਰੀਲਾਂ ਕਰਕੇ ਤਾਂ ਭਾਈ ਰੀਲਾਂ ਕਰਕੇ ਕਰਵਾ ਦਿੱਤਾ ਗਿਆ, ਤੇ ਜੇਕਰ ਲੋਕਾਂ ਦੇ ਤਾਨਿਆਂ ਕਰਕੇ ਤੇ ਫਿਰ ਵੀ ਬਹੁਤ ਮਾੜੀ ਗੱਲ ਆ। ਮੈਨੂੰ ਇਹ ਗੱਲ ਦਾ ਪਤਾ ਵੀ ਲੋਕ ਜਿਉਣ ਨਹੀਂ ਦਿੰਦੇ ਹੁੰਦੇ। ਇਹ ਸਾਡੇ ਸਮਾਜ ਦੀ ਭੈੜ ਆ ਵੀ ਉਂਗਲ ਜਿਹੀ ਲਾਈ ਰੱਖਣੀ, ਕਿਤੇ ਨਾ ਕਿਤੇ ਤੂੰਬਾ ਲਾਈ ਰੱਖਣਾ। ਜਿਨ੍ਹਾਂ ਦੀ ਕੋਈ ਪਛਾਣ ਨਹੀਂ, ਜਿਨ੍ਹਾਂ ਦੀ ਕੋਈ ਵਜੂਦ ਨਹੀਂ, ਜਿਨ੍ਹਾਂ ਦਾ ਭੁਗਤ ਕੋਈ ਨਹੀਂ ਜਿਨ੍ਹਾਂ ਦੀ, ਉਹ ਬੰਦੇ ਕਿਸੇ ਨਾ ਕਿਸੇ ਨੂੰ ਆਰ ਲਾਈ ਰੱਖਣਗੇ। ਚੱਬ ਕੇ ਗੱਲ ਕਰਨੀ ਸਾਡੇ ਭਾਰਤੀਆਂ ਦੇ ਹਿੱਸੇ ਦੇ ਵਿੱਚ ਆਈ ਆ, ਪੰਜਾਬੀਆਂ ਦੇ ਵੀ ਹਿੱਸੇ ਦੇ ਵਿੱਚ ਆਈ ਆ। ਦੂਜੇ ਦੀ ਜ਼ਿੰਦਗੀ 'ਚ ਦਖਲ ਦੇਣਾ, ਉਹ ਐਂ ਕਰਦੀ ਆ, ਉਹ ਐਂ ਕਰਦਾ, ਇਹ ਅਸੀਂ ਵਿਹਲੜ ਲੋਕਾਂ ਦੀ ਕਾਰਸਤਾਨੀ ਹੁੰਦੀ ਆ। ਇਹ ਪਤਾ ਨਹੀਂ ਕਿਹੜੇ ਕਾਰਨ ਹੋਣਗੇ, ਵਿਚਲੀ ਗੱਲ ਕੀ ਹੋਊਗੀ, ਪਰ ਅਸੀਂ ਜਦੋਂ ਪੁਲਿਸ ਨੇ ਕਹੀ ਆ, ਬਾਪ ਨੇ ਗੱਲ ਕਹੀ ਆ ਤੇ ਭਈ ਆਹ ਕਾਰਨ ਰੀਲਾਂ ਵਾਲਾ ਨਹੀਂ ਤੇ ਆਪਾਂ ਰੀਲਾਂ ਵਾਲਾ ਕਾਰਨ ਮੰਨੀਏ ਤਾਂ ਹੈਗੀ ਜੀ ਇੱਕ ਪਾਸੜ ਦੀ ਗੱਲ, ਕਿਉਂਕਿ ਇਸ ਕੁੜੀ ਦੀ ਇੱਕ ਵੀਡੀਓ ਵੀ ਆਈ ਸੀ ਜਿਹੜੀ ਕਿ ਇੱਕ ਗਵੱਈਏ ਦੇ ਨਾਲ ਇਹਨੇ ਮਾਡਲਿੰਗ ਵਾਲੀ ਬਣਾਈ ਆ। ਵਿਚਲੀ ਗੱਲ ਪਤਾ ਨਹੀਂ ਕੀ ਆ, ਪਰ ਪਿਓ ਦੇ ਹੱਥੋਂ ਧੀ ਮਾਰੀ ਗਈ, ਇੱਕ ਖਿਡਾਰਨ ਮਾਰੀ ਗਈ, ਇੱਕ ਖਿਡਾਰਨ ਦਾ ਕਤਲ ਹੋ ਗਿਆ, ਬਾਪ ਨੇ ਹੀ ਕਤਲ ਕਰਤਾ। ਇਹ ਲੂੰ ਕੰਡੇ ਖੜੇ ਕਰਨ ਵਾਲੀ ਗੱਲ ਆ। ਇਹੋ ਜਿਹੀਆਂ ਖਬਰਾਂ ਨਾ ਹੀ ਆਉਣ ਚੰਗੀ ਗੱਲ ਆ, ਪਰ ਆ ਜਾਂਦੀਆਂ ਤਾਂ ਸਾਂਝੀਆਂ ਕਰਨੀਆਂ ਪੈਂਦੀਆਂ।